ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-127, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ 16ਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੈ ਪਾਵੈ ਦਰਗਹਿ ਮਾਨ। ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੂਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀਅ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਰਥਾਤ ਪੰਚ ਪਰਵਾਣ ਪੰਚ ਪ੍ਰਧਾਨ, ਪੰਚੈ ਪਾਵੈ ਦਰਗਹਿ ਮਾਨ। ਅਸੀਂ ਚਾਰ ਪੌੜੀਆਂ ਪਿੱਛੇ ਮੰਨੈ ਵਾਲਿਆਂ ਦੇ ਗੁਣਾਂ ਦੀ ਵਿਚਾਰ ਸਮਝ ਕੇ ਆਏ ਹਾਂ। ਉਹਨਾਂ ਵਿੱਚ ਅਸੀਂ ਇਹ ਸਮਝਿਆ ਹੈ ਕਿ ਈਸ਼ਵਰ ਦੇ ਗੁਣਾਂ ਦਾ ਧਾਰਨੀ ਹੋਣਾ, ਮੰਨ ਲੈਣਾ, ਆਪਣੇ ਜੀਵਨ ਵਿੱਚ ਉਹਨਾਂ ਤੇ ਅਮਲ ਕਰ ਲੈਣਾ, ਇਸ ਤਰ੍ਹਾਂ ਕਰਨ ਨਾਲ ਸੱਚੇ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਹੁਣ ਵਿਚਾਰ ਕਰਦੇ ਹਾਂ ਕਿ ਕੌਣ ਮੰਨਦਾ ਹੈ, ਕੌਣ ਸੁਣਦਾ ਹੈ, ਕੌਣ ਅਮਲ ਕਰਦਾ ਹੈ। ਤਾਂ ਉੱਤਰ ਮਿਲਦਾ ਹੈ, ਪੰਜ ਗਿਆਨ ਇੰਦਰੇ, ਅੱਖਾਂ, ਕੰਨ, ਨੱਕ, ਜੀਭ ਤੇ ਸਪਰਸ਼ ਚਮੜੀ। ਇਹ ਪੰਜੇ ਹੀ ਸਾਡਾ ਧਿਆਨ ਸੱਚ ਵੱਲ ਵੀ ਲੈ ਜਾਂਦੇ ਹਨ ਤੇ ਗਲਤ ਪਾਸੇ ਵੀ ਲੈ ਜਾਂਦੇ ਹਨ।
ਸਾਰੀ ਗੁਰਬਾਣੀ ਸਾਨੂੰ ਇਸ ਤੇ ਜ਼ੋਰ ਦਿੰਦੀ ਹੈ ਕਿ ਹੇ ਮਨੁੱਖ, ਤੂੰ ਸੱਚੇ ਗੁਣਾਂ ਦਾ ਧਾਰਨੀ ਹੋ, ਕਿਉਂਕਿ ਈਸ਼ਵਰ ਸੱਚ ਹੈ। ਸੁਕਰਮ ਕਰ, ਕੁਕਰਮਾਂ ਤੋਂ ਬਚ। ਗੁਣਾਂ ਦਾ ਧਾਰਨੀ ਹੋਵੇਂਗਾ ਤਾਂ ਤੈਨੂੰ ਸਭ ਸੁੱਖ ਮਿਲਣਗੇ। ਜੇ ਇਸ ਦੇ ਵਿਪਰੀਤ ਭਾਵ ਉਲਟ ਕਰੇਂਗਾ ਤਾਂ ਦੁੱਖ ਮਿਲਣਗੇ। ਇਸ 16ਵੀਂ ਪੌੜੀ ਵਿੱਚ ਗੁਰੂ ਜੀ ਕਹਿੰਦੇ ਹਨ ਕਿ ਇਹਨਾਂ ਪੰਜੇ ਗਿਆਨ ਇੰਦਰੀਆਂ ਨੇ ਸੁਮਤ ਨੂੰ ਧਾਰਨ ਕਰ ਲਿਆ, ਮੰਨ ਲਿਆ, ਪ੍ਰਭੂ ਦੇ ਗੁਣਾਂ ਦੇ ਧਾਰਨੀ ਹੋ ਗਏ, ਤਾਂ ਉਹ ਪੰਜੇ ਹੀ ਪ੍ਰਵਾਨ ਹੋ ਗਏ। ਪੰਜੇ ਪ੍ਰਵਾਨ ਹੋ ਜਾਣ ਤਾਂ ਉਸ ਮਨੁੱਖ ਦੀ ਸਮਾਜ ਵਿੱਚ ਇੱਜ਼ਤ ਵੱਧ ਜਾਂਦੀ ਹੈ ਤੇ ਫਿਰ ਉਹ ਉੱਚ ਦਰਜੇ ਦਾ ਭਾਵ ਪ੍ਰਧਾਨ ਵਰਗਾ ਬਣ ਜਾਂਦਾ ਹੈ। ਤੇ ਇਹ ਪਵਿੱਤਰ ਮਨੁੱਖ ਰੱਬ ਦੀ ਦਰਗਾਹ ਵਿੱਚ ਵੀ ਭਾਵ ਪ੍ਰਭੂ ਦੇ ਦਰ ਤੇ ਵੀ ਮਾਣ ਪ੍ਰਾਪਤ ਕਰਦਾ ਹੈ, ਪਰਵਾਨਿਆ ਜਾਂਦਾ ਹੈ। ਅੱਗੇ ਕਹਿੰਦੇ ਹਨ, ਪੰਚੇ ਸੋਹੈ ਦਰ ਰਾਜਾਨ। ਇਹੋ ਜਿਹੇ ਪਵਿੱਤਰ ਮਨੁੱਖ ਰਾਜਿਆਂ ਦੇ ਦਰਬਾਰ ਵਿੱਚ ਵੀ ਸੋਹਣੇ ਲੱਗਦੇ ਹਨ, ਇੱਜ਼ਤ ਪਾਉਂਦੇ ਹਨ, ਸਤਿਕਾਰ ਪਾਉਂਦੇ ਹਨ। ਪੰਚਾਂ ਕਾ ਗੁਰ ਏਕ ਧਿਆਨ। ਇਹਨਾਂ ਪਵਿੱਤਰ ਪੰਚਾਂ ਦਾ ਧਿਆਨ ਇੱਕੋ ਜਗ੍ਹਾ ਈਸ਼ਵਰ ਦੇ ਗੁਣਾਂ ਵੱਲ, ਈਸ਼ਵਰ ਦੀ ਹੋਂਦ ਵੱਲ, ਈਸ਼ਵਰ ਦੀ ਮਹਾਨਤਾ ਵੱਲ ਲੱਗਾ ਰਹਿੰਦਾ ਹੈ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਜੇ ਕੋਈ ਮਨੁੱਖ ਵਾਹਿਗੁਰੂ ਜੀ ਦੇ ਪਰ ਉਪਕਾਰਾਂ ਬਾਰੇ ਕਹਿੰਦਾ ਹੈ, ਵਿਚਾਰਾਂ ਕਰਦਾ ਹੈ, ਤਾਂ ਨਾ ਤਾਂ ਉਸ ਦੀ ਉਪਮਾ ਬਾਰੇ ਪੂਰੀ ਵਿਚਾਰ ਕਰੀ ਜਾ ਸਕਦੀ ਹੈ ਤੇ ਨਾ ਹੀ ਉਸ ਦੇ ਗੁਣਾਂ ਦੀ, ਪਰ ਉਪਕਾਰਾਂ ਦੀ ਗਿਣਤੀ ਕੀਤੀ ਜਾ ਸਕਦੀ ਹੈ। ਸੰਗਤ ਜੀ, ਜਿਤਨੇ ਵੀ ਔਗੁਣ ਹਨ, ਉਹ ਸਭ ਮਨੁੱਖ ਦੇ ਹਨ। ਜਿਤਨੇ ਗੁਣ ਹਨ, ਉਹ ਸਾਰੇ ਪ੍ਰਭੂ ਦੇ ਹਨ। ਇੱਥੇ ਗੁਣਵਾਨ ਭਾਵ ਗੁਰਮੁਖ ਬਾਰੇ ਗੱਲ ਕੀਤੀ ਹੈ ਤੇ ਉਸ ਦੀ ਉਪਮਾ ਦੀ ਗੱਲ ਕੀਤੀ ਹੋਈ ਹੈ।
ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਸਨਾਤਨ ਧਰਮ ਦੀ ਵਿਚਾਰਧਾਰਾ ਹੈ ਕਿ ਧਰਤੀ ਇੱਕ ਬਲਦ ਦੇ ਆਸਰੇ, ਬਲਦ ਦੇ ਸਿੰਗ ਉੱਤੇ ਟਿਕੀ ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਇਸ ਅਗਿਆਨਤਾ ਦਾ ਭੇਦ ਖੋਲ੍ਹਦੇ ਹਨ ਕਿ ਅਸਲ ਵਿੱਚ ਬਲਦ ਧਰਮ ਹੈ, ਸੱਚ ਹੈ ਤੇ ਉਹ ਦਇਆ ਦਾ ਪੁੱਤਰ ਹੈ। ਭਾਵ ਦਇਆ ਦੇ ਵਿੱਚੋਂ ਧਰਮ ਉਪਜਦਾ ਹੈ। ਧਰਤੀ ਸੰਤੋਖ ਵਾਂਗ ਸ਼ਾਂਤ ਹੈ ਤੇ ਆਪਣੇ ਕਰਮ, ਆਪਣੀ ਚਾਲ ਅਨੁਸਾਰ ਕੰਮ ਕਰਦੀ ਹੈ, ਜਿਸ ਨੂੰ ਇੱਕ ਸੂਤਰ ਨੇ, ਭਾਵ ਖਿੱਚ ਨੇ, ਗ੍ਰੈਵਿਟੀ ਨੇ ਬੰਨ੍ਹਿਆ ਹੋਇਆ ਹੈ। ਈਸ਼ਵਰ ਦੇ ਹੁਕਮ ਵਿੱਚ ਇਹ ਸਭ ਹੋ ਰਿਹਾ ਹੈ। ਜੇ ਕੋ ਬੁਝੈ ਹੋਵੈ ਸਚਿਆਰ। ਉੱਪਰਲੀਆਂ ਸਾਰੀਆਂ ਗੱਲਾਂ ਦਾ ਸੱਚ ਬੁੱਝਣ ਵਾਲਾ, ਭਾਵ ਜਾਣਨ ਵਾਲਾ ਸਚਿਆਰ ਮਨੁੱਖ ਹੀ ਹੋ ਸਕਦਾ ਹੈ, ਜਿਸ ਨੂੰ ਸੱਚ ਦਾ ਗਿਆਨ ਹੈ ਤੇ ਧਾਰਨੀ ਵੀ ਹੈ। ਧਵਲੈ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਧਵਲੈ ਭਾਵ ਬਲਦ ਉੱਤੇ ਇੱਕ ਧਰਤੀ ਦਾ ਕਿੱਡਾ ਵੱਡਾ ਭਾਰ ਕਿਹਾ ਜਾ ਰਿਹਾ ਹੈ ਕਿ ਚੁੱਕਿਆ ਹੋਇਆ ਹੈ। ਧਰਤੀ ਦਾ ਭਾਰ ਕਿਤਨਾ ਵੱਡਾ ਹੈ, ਉਸ ਨੂੰ ਬਲਦ ਕਿਵੇਂ ਚੁੱਕ ਸਕਦਾ ਹੈ? ਗੁਰੂ ਜੀ ਕਹਿੰਦੇ ਹਨ, ਧਰਤੀਆਂ ਤਾਂ ਹੋਰ ਤੇ ਹੋਰ, ਹੋਰ ਤੇ ਹੋਰ ਹਨ, ਬੇਹਿਸਾਬਾ ਕੰਮ ਹੈ। ਆਕਾਸ਼ ਵਿੱਚ ਅਸੀਂ ਦੇਖਦੇ ਹਾਂ, ਬੇਅੰਤ ਧਰਤੀਆਂ, ਚੰਦ, ਸੂਰਜ, ਤਾਰੇ ਹਨ। ਕਿਸ ਜ਼ੋਰ ਨੇ, ਕਿਸ ਤਾਕਤ ਨੇ ਉਹਨਾਂ ਨੂੰ ਚੁੱਕਿਆ ਹੋਇਆ ਹੈ? ਉੱਪਰਲੀਆਂ ਤੁਕਾਂ ਵਿੱਚ ਗੁਰੂ ਜੀ ਨੇ ਬਲਦ ਦੀ ਮਿਥਿਹਾਸਕ ਮਨ ਘੜੀ ਪੁਰਾਣੀ ਕਹਾਣੀ ਦਾ ਰਾਜ਼ ਖੋਲ੍ਹ ਦਿੱਤਾ ਹੈ। ਲੋਕਾਂ ਨੂੰ ਭਰਮਵਾਦ ਚੋਂ ਨਿਕਲਣ ਦਾ ਇੱਕ ਸੁਨੇਹਾ ਦਿੱਤਾ ਹੈ। ਸ਼ੁਰੂ ਵਿੱਚ ਦੱਸ ਦਿੱਤਾ ਹੈ ਕਿ ਧਵਲ ਕੋਈ ਨਹੀਂ ਹੈ, ਧਰਮ ਹੀ ਹੈ, ਸੱਚ ਹੀ ਹੈ, ਜਿਸ ਦੇ ਆਸਰੇ ਸਭ ਕੁਝ ਚੱਲ ਰਿਹਾ ਹੈ।
ਜੀ ਜਾਤ ਰੰਗਾ ਕੇ ਨਾਵ। ਧਰਤੀ ਉੱਤੇ ਕਈ ਤਰ੍ਹਾਂ ਦੇ ਜੀਵ ਛੋਟੇ ਵੱਡੇ, ਚੱਲਣ ਵਾਲੇ, ਰੀਂਗਣ ਵਾਲੇ, ਉੱਡਣ ਵਾਲੇ ਹਨ ਤੇ ਸਭ ਦੇ ਅਲੱਗ-ਅਲੱਗ ਨਾਮ ਹਨ ਅਤੇ ਸਭ ਦੀਆਂ ਅਲੱਗ-ਅਲੱਗ ਜਾਤੀਆਂ ਤੇ ਪ੍ਰਜਾਤੀਆਂ ਹਨ। ਸਭਨਾ ਲਿਖਿਆ ਵੁੜੀ ਕਲਾਮ। ਸਭ ਜੀਵਾਂ ਦੇ ਸਣੇ ਮਨੁੱਖ ਦੇ ਮਸਤਕਾਂ ਉੱਤੇ ਈਸ਼ਵਰ ਨੇ ਲੇਖ ਲਿਖੇ ਹੁੰਦੇ ਹਨ। ਲੇਖ ਤੋਂ ਭਾਵ ਹੈ ਕਰਮ। ਇਹ ਲੇਖਾ ਲਿਖ ਜਾਣੈ ਕੋਇ। ਇਹ ਜਿਹੜਾ ਈਸ਼ਵਰ ਵੱਲੋਂ ਹਰ ਜੀਵ ਦੇ ਮੁੱਢ ਕਦੀਮ ਤੋਂ ਲਿਖਿਆ ਗਿਆ ਲੇਖਾ ਹੈ, ਉਸ ਨੂੰ ਈਸ਼ਵਰ ਜਾਣਦਾ ਹੈ ਜਾਂ ਕੋਈ ਸੰਤ ਮਹਾਪੁਰਸ਼ ਜਾਣ ਸਕਦਾ ਹੈ। ਲੇਖਾ ਲਿਖਿਆ ਕੇਤਾ ਹੋਏ। ਇਹ ਲੇਖਾ ਪੀੜ੍ਹੀ ਦਰ ਪੀੜ੍ਹੀ ਅੱਗੇ ਵਧਦਾ ਜਾਂਦਾ ਹੈ। ਇਹ ਸਾਰਾ ਮਨੁੱਖ ਦੇ ਮਸਤਕ ਵਿੱਚ, ਭਾਵ ਮਨੁੱਖ ਦੇ ਮਨ ਦੇ ਸੰਸਕਾਰਾਂ ਦੇ ਰੂਪ ਵਿੱਚ ਜਮ੍ਹਾਂ ਹੁੰਦਾ ਜਾਂਦਾ ਹੈ। ਕੇਤਾ ਤਾਣ ਸੁਆਲਿਓ ਰੂਪ। ਰੱਬ ਜੀ ਦੀ ਤਾਕਤ ਦਾ ਕੋਈ ਅੰਤ ਹੀ ਨਹੀਂ ਹੈ। ਭਾਵ ਈਸ਼ਵਰ ਬੇਅੰਤ ਹੈ, ਏਡਾ ਵੱਡਾ ਉਹਦਾ ਫੈਲਾਅ ਹੈ ਤੇ ਹਰ ਫੈਲਾਅ ਹੈਰਾਨਕੁੰਨ, ਸੁੰਦਰ ਅਤੇ ਵਿਸਮਾਦੀ ਅਵਸਥਾ ਵਾਲਾ ਹੈ। ਕੇਤੀ ਦਾਤ ਜਾਣੈ ਕੌਣ ਕੂਤ। ਮਹਾਨ ਵਾਹਿਗੁਰੂ ਜੀ ਦੀ ਦਾਤ ਜੋ ਨਿਰੰਤਰ ਵੰਡੀ ਜਾ ਰਹੀ ਹੈ, ਉਸ ਦਾ ਕੋਈ ਅੰਦਾਜ਼ਾ, ਹਿਸਾਬ ਕਿਤਾਬ ਨਹੀਂ ਲੱਗ ਸਕਦਾ, ਨਾ ਕੋਈ ਲਾ ਸਕਦਾ ਹੈ, ਕਿਉਂਕਿ ਏਡੀ ਵੱਡੀ ਧਰਤੀ ਤੇ ਜਾਂ ਕਿਤੇ ਹੋਰ ਜੀਵ ਜਿੱਥੇ ਵੀ ਹਨ, ਹਰ ਕੋਈ ਈਸ਼ਵਰ ਦੀਆਂ ਦਾਤਾਂ ਪ੍ਰਾਪਤ ਕਰ ਰਿਹਾ ਹੈ। ਇਸ ਕਰਕੇ ਉਸ ਦਾ ਕੋਈ ਅੰਦਾਜ਼ਾ, ਹਿਸਾਬ ਕਿਤਾਬ ਲਾਇਆ ਹੀ ਨਹੀਂ ਜਾ ਸਕਦਾ। ਕੀਤਾ ਪਸਾਉ ਏਕੋ ਕਵਾਉ। ਗੁਰੂ ਜੀ ਕਹਿੰਦੇ ਹਨ, ਮਹਾਨ ਈਸ਼ਵਰ ਨੇ ਜਦੋਂ ਸੱਚ ਦੇ ਰੂਪ ਵਿੱਚ ਆਪਣੇ ਆਪ ਨੂੰ ਪ੍ਰਗਟ ਕਰ ਲਿਆ, ਫਿਰ ਉਸਨੇ ਇੱਕ ਵਾਕ ਦੁਆਰਾ ਸ੍ਰਿਸ਼ਟੀ, ਜੀਵਾਂ ਦੀ ਰਚਨਾ ਕਰ ਦਿੱਤੀ।
ਤਿਸ ਤੇ ਹੋਏ ਲੱਖ ਦਰਿਆਉ। ਇਸ ਸ੍ਰਿਸ਼ਟੀ ਉੱਤੇ ਲੱਖਾਂ ਹੀ ਦਰਿਆ ਪੈਦਾ ਕਰ ਦਿੱਤੇ ਸਨ। ਕੁਦਰਤ ਕਵਣ ਕਹਾ ਵਿਚਾਰ। ਸ੍ਰਿਸ਼ਟੀ ਨੂੰ, ਜੀਵ ਜੰਤੂਆਂ ਨੂੰ ਚਲਾਉਣ ਵਾਲੇ ਈਸ਼ਵਰ ਦੇ ਬਣਾਏ ਨਿਯਮਾਂ ਨੂੰ ਕੁਦਰਤ ਕਹਿੰਦੇ ਹਨ, ਜੋ ਈਸ਼ਵਰ ਦੇ ਹੁਕਮ ਵਿੱਚ ਹਨ। ਉਹ ਇਤਨੇ ਅੱਛੇ ਤੇ ਪਰ ਉਪਕਾਰੀ ਹਨ, ਪਰ ਫਿਰ ਵੀ ਉਹਨਾਂ ਦੀ ਵਿਚਾਰ ਠੀਕ ਤਰ੍ਹਾਂ ਨਾਲ ਮਨੁੱਖ ਕਰ ਹੀ ਨਹੀਂ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ। ਗੁਰੂ ਜੀ ਕਹਿੰਦੇ ਹਨ, ਮਹਾਨ ਈਸ਼ਵਰ ਦੇ ਸ੍ਰਿਸ਼ਟੀ ਅਤੇ ਕੁਦਰਤ ਦੇ ਕੰਮਾਂ ਤੋਂ ਕੋਈ ਵੀ ਮਨੁੱਖ ਬਲਿਹਾਰ ਹੋਣ ਦੇ ਯੋਗ ਨਹੀਂ ਹੈ, ਕਿਉਂਕਿ ਉਸ ਦੀ ਮਹਾਨਤਾ ਇਤਨੀ ਵੱਡੀ, ਅਪਰਮ ਅਪਾਰ ਹੈ। ਉਸ ਦੀ ਮਹਾਨਤਾ ਅੱਗੇ ਇੱਕ ਮਨੁੱਖ ਕੀੜੀ ਤੁੱਲ ਵੀ ਨਹੀਂ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਈਸ਼ਵਰ ਨੂੰ ਭਾਉਂਦਾ ਹੈ, ਉਹੀ ਸਭ ਦੇ ਭਲੇ ਵਿੱਚ ਹੈ, ਕਿਉਂਕਿ ਵਾਹਿਗੁਰੂ ਜੀ ਹੀ ਸਭ ਦਾ ਭਲਾ ਸੋਚਦੇ ਹਨ ਤੇ ਸਭ ਦੇ ਮਾਤਾ ਪਿਤਾ ਵੀ ਹਨ। ਮਹਾਨ ਈਸ਼ਵਰ ਹੀ ਸਦਾ ਸਥਿਰ ਰਹਿਣ ਵਾਲਾ ਹੈ। ਉਹ ਤਾਂ ਉਹੀ ਹੀ ਹੈ, ਬਸ ਉਹੀ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ, ਤੁਸੀਂ ਸਦਾ ਚਿਰ ਰਹਿਣ ਵਾਲੇ ਹੋ। ਤੁਹਾਡਾ ਕਦੀ ਅੰਤ ਨਹੀਂ ਹੋਣਾ, ਕਿਉਂਕਿ ਤੁਸੀਂ ਸੱਚ ਹੋ। ਆਪਣੇ ਆਪ ਸੁੱਤੇ ਸਿੱਧ ਪੈਦਾ ਹੋਏ ਹੋ, ਸ੍ਰਿਸ਼ਟੀ ਨੂੰ ਰਚਿਆ ਹੈ ਤੇ ਸੱਚ ਨੂੰ ਸ੍ਰਿਸ਼ਟੀ ਦਾ ਆਧਾਰ ਬਣਾ ਕੇ ਚਲਾ ਰਹੇ ਹੋ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।